ਲਓ ਵੀ ਦੋਸਤੋ, ਤੁਹਾਡੇ ਵਾਸਤੇ ਨਾ ਮੁੰਦਰੀ ਦਾ ਨਗ ਲੈ ਕੇ ਆਇਆ ਜਮਾ।
ਅੱਛਾ, ਆਏ ਹਾਏ।
ਜਮਾ ਮੁੰਦਰੀ ਦਾ ਨਗ ਹੈ।
ਹੂੰ।
ਲੋ ਕੈਮਰਾ ਮਾਰ ਲੈ ਟਰੈਕਟਰ ਤੇ ਸਾਰੇ।
ਮਾਰਤਾ ਬਾਈ।
ਮਾਰਤਾ ਨਹੀਂ, ਕੱਲੀ ਉਹ ਨਹੀਂ ਗੱਲ, ਇੰਜਣ ਦਾ ਜਮਾ ਸ਼ੀਲਡ ਹੈ।
ਨਹੀਂ ਨਹੀਂ ਨਹੀਂ। ਅੱਛਾ।
ਆਹ ਦੇਖ ਲੈ, ਕਿਤੇ ਚਾਬੀ ਨਹੀਂ ਲੱਗੀ ਨੌਜਲਾਂ ਹਜੇ ਤੱਕ ਕਿਸੇ ਪਾਸੋਂ ਵੀ ਇਹਨਾਂ ਨੂੰ ਕੋਈ ਵੀ ਪ੍ਰੋਬਲਮ ਨਹੀਂ ਗੀ ਟਰੈਕਟਰ ਨੂੰ।
ਹੂੰ। ਹੂੰ।
ਚੱਕ,
ਠੀਕ।
ਚਾਬੀ ਨਹੀਂ ਲੱਗੀ ਟਰੈਕਟਰ ਨੂੰ ਹਜੇ ਤੱਕ।
ਹੂੰ।
ਰੰਗ ਪੇਂਟ ਦਾ ਟੋਟਲ ਜੈਨੂਅਨ, ਉਂਗਲ ਡਬੋ ਕੇ ਐਂ ਵੀ ਲੱਗੀ ਹੋਵੇ ਨਾ, ਜ਼ਿੰਮੇਵਾਰ ਹੈ।
ਹੂੰ। ਅੱਛਾ। ਅੱਛਾ। ਛੱਟਾ ਵੀ ਨਹੀਂ ਪਿਆ, ਜਿਹੜੀ ਮੇਨ ਗੱਲ ਆ।
ਚਿੱਟਾ ਵੀ ਨਹੀਂ ਪਿਆ, ਕਲਮ ਤਾਂ ਦੂਰ ਦੀ ਗੱਲ ਹੈ।
ਹੂੰ।
ਮਗਰਾੜਾਂ ਦਾ, ਪੇਟੀ ਦਾ ਸਾਰਾ ਯਾਰ ਟਰੈਕਟਰ ਵਾਢੇ ਨਾਲ ਦਿਖਾ ਦੇ ਇੱਕ ਵਾਰ।
ਹੂੰ।
ਗੁੱਡੀਅਰ ਦੇ ਟਾਇਰ ਹੈ, ਅੱਸੀ ਪਚਾਸੀ ਪੈਸੇ ਟਰੈਕਟਰ ਦੇ, ਡੰਡਾ ਫੱਟੀ ਛਤਰੀ ਸਮਾਨ ਸਾਰਾ ਹੈ।
ਅੱਛਾ। ਹੂੰ।
ਡਬਲ ਕਲੱਚ, ਰਿਵਰਸ ਸਪੀਡ।
ਅੱਛਾ।
ਤੂੰ ਤਾਂ ਇਹਦਾ ਫੈਨ ਹੈ ਕਿਉਂਕਿ ਤੇਰੇ ਕੋਲ ਤਾਂ ਟਰੈਕਟਰ ਹੈਗਾ, ਠੀਕ ਹੈ।
ਹੈਗਾ ਹੈ।
ਤੇ ਆ ਜਿਹੜਾ ਕੋਈ ਮਾੜਾ ਮੋਟਾ ਕਿਨਾਰੀਆਂ ਤੋਂ ਲਿਆ ਸੀ ਨਾ, ਝੋਨੇ ਦੇ ਕਰਚਿਆਂ ਕੁਰਚਾਂ ਲੈ ਜਾਂਦਾ, ਆਪਾਂ ਉਹ ਵੀ ਨਹੀਂ ਕੀਤਾ ਯਾਰ। ਵੀ ਆਪਾਂ ਇਹ ਕਹਿ ਸਕਦੇ ਹਾਂ ਵੀ ਯਾਰ ਇਹਦਾ ਰੰਗ ਪੇਂਟ ਦਾ ਕਿਤੇ ਕਲਮ ਨਹੀਂ ਲੱਗੀ ਤੇ ਨਹੀਂ ਲੱਗੀ, ਜਿਹੜੀ ਗੱਲ ਕਰਾਂਗੇ ਉਨੀ ਹੋਊਗੀ।
ਅੱਛਾ।
ਜੇ ਲੱਗੀ ਹੋਈ ਆਪਾਂ ਦੇਣਦਾਰ ਆ ਉਸ ਚੀਜ਼, ਦੇਣਦਾਰ ਆ ਉਸ ਚੀਜ਼ ਦੇ।
ਹੂੰ। ਦੇਣ ਦਾ।
ਰਿਮ ਦਿਖਾ ਕਿੱਡੇ ਸਾਫ ਸਾਫ ਪਏ ਆ।
ਹੂੰ। ਬਹੁਤ ਘੈਂਟ ਪਏ ਯਾਰ।
ਤਾਂ ਉੱਤੋਂ ਉਹਨਾਂ ਦਾ ਛੋ ਦੇ ਵਿੱਚੋਂ ਮੂੰਹ ਦੀਂਦਾ, ਇਹਦੇ ਥੱਲੇ ਬਾਡੀ ਚੋਂ ਵੀ ਮੂੰਹ ਦੀਂਦਾ।
ਆ ਦੇਖ, ਇੱਧਰ ਆ ਕੇ ਦੇਖੀ।
ਆਹ ਦੇਖ, ਆਹ ਦੇਖ, ਬਾਡੀ ਚੋਂ ਮੂੰਹ ਦੀਂਦਾ, ਸ਼ੋ ਚ ਤਾਂ ਦਿਸਣੇ ਦਿਸਣਾ।
ਦੇਖ। ਹੂੰ।
ਸਾਰਾ ਓਰੀਜਨਲ, ਇੰਜਨ ਗੇਅਰ ਦਾ ਫੁੱਲ ਚੰਗਾ।
ਹੂੰ।
ਘੋੜਾ ਬੰਪਰ ਦੇ ਆਪਾਂ ਪੱਕੇ ਫੈਨ ਆ, ਜਿਹੋ ਜਿਹਾ ਮਰਜ਼ੀ ਬੰਪਰ ਆਪੇ ਆਪਾਂ ਘੋੜਾ ਲਾਉਣਾ ਹੀ ਲਾਉਣਾ।
ਘੋੜੇ ਤਾਂ ਹੈ।
ਘੋੜੇ ਦੇ ਫੈਨ ਆ, ਘੋੜੇ ਬਿਨਾ ਫਾਰਮ ਟਰੈਕ ਜੱਚਦਾ ਨਹੀਂ ਜਿੰਨਾ ਚਿਰ। ਚਲੋ ਘੋੜੇ ਦਾ ਪ੍ਰੋਸੈਸ ਨਹੀਂ ਬਣਿਆ ਸੀ ਓਨਾ ਚਿਰ ਵੱਖਰੀ ਗੱਲ।
ਹੂੰ।
ਨਵਾਂ ਨਕੋਰ ਟਰੈਕਟਰ ਹੈ।
ਹੂੰ।
ਅੱਜ ਦੀ ਪੋਜੀਸ਼ਨ 'ਚ ਯਾਰ ਵੀ ਜੇ ਜਿਹੜਾ ਬੰਦਾ ਸ਼ੌਕੀਨ ਆ ਵੀ ਮੈਂ ਸੋਹਣਾ ਟਰੈਕਟਰ ਲੈਣਾ ਹੈ, ਤਾਂ ਪਰ ਧੀਂਗ ਤੋਂ ਧੀਂਗ ਪਈ ਆ, ਪਰ ਇਹਦੇ ਵਰਗਾ ਟਰੈਕਟਰ ਮੇਰੇ ਹਿਸਾਬ ਨਾਲ ਤਾਂ ਬਹੁਤ ਘੱਟ ਮਿਲਦੇ ਆ, ਬਹੁਤ ਘੱਟ ਚਾਂਸ ਆ, ਮਾੜੀ ਮੋਟੀ ਟੱਚਿੰਗ ਮਿਲ ਜਾਂਦੀ ਆ।
ਹੂੰ। ਘੱਟ ਮਿਲਦਾ, ਮਿਲ ਜਾਂਦੀ ਹੈ।
ਦੋ ਹਜ਼ਾਰ ਤੇ ਦਸ ਮਾਡਲ ਆ ਢਿੱਲੋਂ, ਤੇ ਡਿਮਾਂਡ ਵੀ ਆਪਾਂ ਕੁੱਲ ਤਿੰਨ ਲੱਖ ਤੇ ਪੰਦਰਾਂ ਹਜ਼ਾਰ ਹੀ ਕਰੀਏ।
ਹੂੰ। ਅੱਛਾ।
ਹਰਿਆਣਾ ਨੰਬਰ ਹੈ, ਫਸਟ ਪਾਰਟੀ ਟਰੈਕਟਰ ਹੈ, ਐਨਓਸੀ ਇਹਦੀ ਮਿਲ ਜੂਗੀ, ਠੀਕ ਹੈ।
ਅੱਛਾ। ਹੂੰ।
ਤੇ ਡਿਮਾਂਡ ਇਹਦੀ ਪੂਰੀ ਸੂਰੀ ਕੀਤੀ ਹੈ।
ਠੀਕ ਹੈ।
ਜੇ ਡਿਮਾਂਡ ਕਰਨੀ ਹੁੰਦੀ ਖੁੱਲੀ ਤਾਂ ਸਾਢੇ ਤਿੰਨ ਲੱਖ ਰੁਪਏ ਡਿਮਾਂਡ ਕਰਨੀ ਸੀ, ਤਿੰਨ ਲੱਖ ਤੇ ਦਸ ਹਜ਼ਾਰ ਦਾ ਟਰੈਕਟਰ ਹੀ ਦੇ ਦਾਂਗੇ।
ਕਰਨੀ ਬਸ, ਮਤਲਬ ਵੀ ਮਾਨਤਾ ਨਹੀਂ ਰਹਿ ਗਿਆ।
ਮਾਨਤਾਨ ਵਾਲਾ ਕੰਮ ਹੀ ਕਰਿਆ ਯਾਰ, ਐਵੇਂ ਵੱਧ ਲਿਖ ਕੇ ਤੇ ਕਰ ਲਈਏ ਵੀ ਜਾਣੀ ਸੂਈ ਤਿੰਨ ਤੋਂ ਪਾਰ ਹੈ
ਪਾਰ ਹੈ, ਪਾਰ ਹੈ।
ਪੰਜਾਬੀ ਦੇ ਹਿਸਾਬ ਨਾਲ।
ਹੂੰ।
ਉਦੋਂ ਬਾਅਦ ਇੱਕ ਆ ਗਿਆ,
ਅੱਛਾ।
ਇਹ ਵੀ ਸਾਰਾ ਓਰੀਜਨਲ ਟਰੈਕਟਰ।
ਅੱਛਾ।
ਇਹਦੇ ਕੈਮਰਾ ਮਾਰ ਲਾ, ਇਹਦੇ ਸ਼ੋਅ ਤੇ ਆ ਡੱਬ ਜਾ ਦੇਖ ਲਾ, ਆਹ ਦੇਖ, ਮੈਂ ਆਪਾਂ ਕਰਵਾਇਆ ਨਹੀਂਗਾ।
ਹੂੰ।
ਦੋ ਹਜ਼ਾਰ ਤੇ ਛੇ ਮਾਡਲ ਟਰੈਕਟਰ ਆ, ਪੰਜ ਸੌ ਪਚਵੰਜਾ ਅਰਜਨ ਬੈਲੀ।
ਹੂੰ। ਅੱਛਾ। ਹੂੰ।
ਤੇ ਇੰਜਨ ਗੇਅਰ ਦਾ ਨਾ
ਹੂੰ।
ਇੰਨਾ ਚੰਗਾ ਚਲਾਉਣ ਨੂੰ ਜੀ ਕਰਦਾ ਯਾਰ।
ਇੱਕ ਇਹ ਮੈਂ ਆਪਾਂ ਗੱਲਾਂ ਹੀ ਕਰੀ ਜਾਂਦੇ ਸੀ, ਇਹ ਚੱਲਿਆ ਵੀ ਖੇਤੀਬਾੜੀ ਚ ਹਨਾ।
ਕੱਲੀ ਖੇਤੀਬਾੜੀ ਦੇ ਵਿੱਚ ਟਰੈਕਟਰ ਚੱਲਿਆ, ਆਪਾਂ ਸਟਿੱਕਰ ਵੀ ਨਹੀਂ ਲਵਾਏ ਯਾਰ ਇਹਦੇ ਕੱਲੇ ਸਟਿੱਕਰ।
ਹੂੰ। ਨਹੀਂ, ਕਈ ਭਰਾਵਾਂ ਨੂੰ ਡਰ ਹੁੰਦਾ ਨਾ ਵੀ ਇਹ ਟਰਾਲੇ ਟਰੂਲੇ ਚੱਲਿਆ ਹੋਵੇ। ਇਹ ਖੇਤੀਬਾੜੀ ਦਾ।
ਉਹਦਾ ਚਲਾਉਣ ਤੋਂ ਪਤਾ ਲੱਗ ਜੂ।
ਹੂੰ, ਇਹ ਖੇਤੀਬਾੜੀ ਦਾ ਆ ਗਿਆ ਨਾ।
ਮੈਂ ਕਹਿਣਾ ਯਾਰ ਉੱਤੇ ਬੈਠਾ ਕੱਲਾ ਤੈਨੂੰ ਸਲੈਂਸਰ ਦੀ ਆਵਾਜ਼ ਆਊ, ਹੋਰ ਆਵਾਜ਼ ਨਹੀਂ ਆਉਂਦੀ ਇਹਦੇ ਚ, ਠੀਕ ਹੈ।
ਬਾਜ ਹੀ ਨਹੀਂ ਆਉਂਦੀ।
ਟਾਇਰ ਦੇ ਮੂਹਰਲੇ ਅੱਸੀ ਪਚਾਸੀ ਪੈਸੇ, ਮਗਰਲੇ ਅੱਧੇ ਆ, ਚਾਰੇ ਐਮਆਰਐਫ ਦੇ ਆ।
ਅੱਛਾ। ਹੂੰ।
ਡਬਲ ਕਲੱਚ ਦਾ ਟਰੈਕਟਰ ਆ, ਤੇਲ ਬ੍ਰੇਕਾਂ 'ਚ, ਤੇਲ ਬ੍ਰੇਕਾਂ, ਡਬਲ ਕਲੱਚ, ਸਿੰਪਲ ਸਟੀਅਰਿੰਗ।
ਅੱਛਾ।
ਇਧਰ ਆ ਥੱਲੇ ਮਾੜਾ ਜਿਹਾ ਹਿੱਸਾ ਦਿਖਾਉਣ ਦੀ ਕੋਸ਼ਿਸ਼ ਕਰੇ ਨਾ ਥੱਲੜੇ ਪਾਸੇ ਤੋਂ ਤੈਨੂੰ ਪਤਾ ਲੱਗ ਜੂਗਾ ਓਰੀਜਨਲ, ਜਿਵੇਂ ਵੀ ਆਹ ਰੰਗ ਰੂਪ ਜਾਂ ਮਾੜਾ ਮੋਟਾ ਜਿਹੜਾ ਘਸਾਈ ਨਾਲ ਲਹਿੰਦਾ ਹੈਗਾ।
ਹੂੰ।
ਆਹ ਦੇਖ, ਕਿਤੇ ਵੀ ਰੰਗ ਪੇਂਟ ਇਹਦੇ ਹੋਇਆ ਨਹੀਂ ਟਰੈਕਟਰ ਦੇ, ਕੱਲੇ ਬੰਪਰ ਨੂੰ ਛੱਡ ਕੇ।
ਹੂੰ। ਅੱਛਾ, ਬੰਪਰ ਨੂੰ ਛੱਡ ਕੇ।
ਹਾਂ, ਤੇ ਦੋ ਹਜ਼ਾਰ ਛੇ ਮਾਡਲ ਹੈ, ਫੁੱਲ ਢਾਈ ਲੱਖ ਰੁਪਇਆ ਡਿਮਾਂਡ, ਸਵਾ ਦੋ ਲੱਖ ਦਾ ਟਰੈਕਟਰ ਦੇ
ਠੀਕ ਹੈ ਜੀ। ਤੇ ਢਾਈ ਲੱਖ ਡਿਮਾਂਡ ਆ ਗਈ। ਅੱਛਾ, ਪੱਚੀ ਹਜ਼ਾਰ ਰੁਪਏ ਘਟਾ ਕੇ।
ਪੱਚੀ ਹਜ਼ਾਰ ਨਹੀਂ, ਐ ਤਾਂ ਆਪਾਂ ਤਿੰਨ ਲਿਖ ਲਾ, ਪਰ ਆਪਣੀ ਕੋਸ਼ਿਸ਼ ਹੁੰਦੀ ਆ ਯਾਰ ਵੀ ਰੇਟ ਵੀ ਆਪਾਂ ਘੱਟ ਤੋਂ ਛੇ ਮਾਡਲ ਆਸ਼ੇ ਦਾ ਮੁੱਲ ਹੀ ਆ, ਛੇ ਮਾਡਲ ਆਸ਼ੇ ਦਾ ਮੁੱਲ ਹੀ ਆ।
ਜੇ ਤਿੰਨ ਲਿਖਦਾ ਤਾਂ ਫਿਰ ਪਚੱਤਰ ਹਜ਼ਾਰ ਘੱਟ ਜਦਾ। ਹਾਂ ਹਾਂ।
ਸਵਾ ਦੋ ਲੱਖ ਰੁਪਏ ਦਾ ਆਪਾਂ ਟਰੈਕਟਰ ਦੇ ਦਿਆਂਗੇ ਤੇ ਤੂੜੀ ਵਾਲੀ ਮਸ਼ੀਨ ਤੇ ਚਲਾ ਲਿਓ, ਜਿਹੜੇ ਕੰਮ ਤੇ ਮਰਜ਼ੀ ਚਲਾ ਲਾ।
ਹੂੰ ਕਿਤੇ ਚਲਾਈ ਚੱਲੋ ਮਰਜ਼ੀ।
ਇੱਕ ਟਾਈਮ ਅੱਜ ਕੱਲ ਥੋੜਾ ਬਜਟ ਲਾ ਕੇ ਕੰਮ ਚਲਾਉਣਾ, ਟਰਾਲੇ ਤੇ ਚਲਾ ਲਓ, ਤੂੜੀ ਤੇ ਚਲਾ ਲਓ, ਸਾਰੇ ਕੰਮ ਦੇਊਗਾ ਬਾਈ।
ਹੂੰ
ਬਹੁਤ ਵਧੀਆ ਟਰੈਕਟਰ ਹੈ, ਖੋਟੇ ਪੈਸੇ ਦੀ ਕਮੀ ਨਹੀਂ ਇਹਦੇ ਚ ਜਮਾ। ਜਿਹੜੇ ਮੰਨ ਲਓ ਕਈ ਵੀਰਾਂ ਦਾ ਹੁੰਦਾ, ਮੈਨੂੰ ਫੋਨ ਆਏ ਸੀ, ਆਪਾਂ ਤਾਂ ਹੀ ਲਿਆ ਯਾਰ ਥੋੜੇ ਬਜਟ ਦਾ ਟਰੈਕਟਰ ਚਾਹੀਦਾ।
ਅੱਛਾ, ਬਿਲਕੁਲ।
ਦੋਸਤੋ, ਤੁਹਾਡੇ ਵਾਸਤੇ ਥੋੜੇ ਬਜਟ ਦਾ ਟਰੈਕਟਰ ਹੈ।
ਹੂੰ।
ਨੰਬਰ ਸਕਰੀਨ ਤੇ ਚੱਲੀ ਜਾਂਦਾ, ਕਾਲ ਕਰ ਲਿਓ। ਜੇ ਫੋਨ ਨਾ ਚੱਕਿਆ ਜਾਵੇ, ਇਹੀ ਨੰਬਰ WhatsApp ਚੱਲਦਾ, WhatsApp ਤੇ ਮੈਸੇਜ ਕਰ ਦਿਓ। ਕਈ ਵਾਰੀ ਕੰਮ ਧੰਦੇ ਵਾਲੇ ਬੰਦੇ ਆ, ਮੈਸੇਜ ਫੋਨ ਨਹੀਂ ਚੱਕੀਦਾ, ਤਾਂ ਆਪਾਂ ਤੁਹਾਨੂੰ ਰਿਪਲਾਈ ਜ਼ਰੂਰ ਦੇਵਾਂਗੇ। ਵੀਡੀਓ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਨਾਲ ਨਾਲ ਜੇ ਸ਼ੇਅਰ ਵਾਲਾ ਬਟਨ ਨੱਪਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਹੋ ਜੇ। ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ, ਪੇਜ ਨੂੰ ਕਰ ਲਿਓ ਫੋਲੋ, YouTube ਤੇ ਕਰ ਲਿਓ ਚੈਨਲ ਨੂੰ ਸਬਸਕ੍ਰਾਈਬ। ਬਹੁਤ ਬਹੁਤ ਧੰਨਵਾਦ।